ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਚੌਦਾਂ ਅਤੇ ਪੰਦਰਾਂ ਸਤੰਬਰ ਨੂੰ ਕਰਵਾਇਆ ਜਾ ਰਿਹਾ hockey tournament, D S P city one Harbans Singh ਨੇ ਲਿਆ ਪ੍ਰਬੰਧਾਂ ਦਾ ਜਾਇਜ਼ਾ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਗੌਰਮਿੰਟ ਰਜਿੰਦਰਾ ਕਾਲਜ ਵਿਖੇ ਹਾਕੀ ਖੇਡ ਸਟੇਡੀਅਮ ਵਿੱਚ ਪਹੁੰਚੇ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਅਤੇ ਜਿੱਥੇ ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਚੌਦਾਂ ਅਤੇ ਪੰਦਰਾਂ ਸਤੰਬਰ ਨੂੰ ਇੱਕ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਉਹਨਾਂ ਵੱਲੋਂ ਇੱਥੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਵੱਲੋਂ ਇੱਥੇ ਬੱਚਿਆਂ ਦੇ ਨਾਲ ਹਾਕੀ ਵੀ ਖੇਡੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਇਹ ਹਾਕੀ ਹਾਕੀ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਪਹੁੰਚੇ ਅਤੇ ਉਹਨਾਂ ਵੱਲੋਂ ਬੱਚਿਆਂ ਦੇ ਨਾਲ ਜਿੱਥੇ ਇੱਥੇ ਹਾਕੀ ਅਮ, ਦੇ ਸੰਬੰਧੀ ਉਹਨਾਂ ਦੇ ਨਾਲ ਆਪਣਾ ਗੱਲਬਾਤ ਕੀਤੀ ਗਈ ਅਤੇ ਉੱਥੇ ਇਹਨਾਂ ਵੱਲੋਂ ਇੱਥੇ ਜੋ ਆਪਣਾ ਅਮ, ਹਨ ਇੱਥੇ ਹਨ ਪ੍ਰਬੰਧ ਹਨ, ਉਹਨਾਂ ਦਾ ਜਾਇਜ਼ਾ ਵੀ ਲਿਆ ਗਿਆ। ਅਮ, ਦੱਸ ਦਈਏ ਕਿ ਜਿੱਥੇ ਚੌਦਾਂ ਅਤੇ ਪੰਦਰਾਂ ਸਤੰਬਰ ਨੂੰ ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇੱਕ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਉਸ ਦੇ ਅੱਜ ਪ੍ਰਬੰਧਾਂ ਦਾ ਜਾਇਜ਼ਾ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਵੱਲੋਂ ਲਿਆ ਗਿਆ ਅਤੇ ਉਹਨਾਂ ਵੱਲੋਂ ਬੱਚਿਆਂ ਦੇ ਨਾਲ ਹਾਕੀ ਵੀ ਖੇਡੀ ਗਈ।
ਸਰ, ਕੀ ਕਹਿਣਾ ਚਾਹੁੰਦੇ ਹੋ? ਕੱਲ੍ਹ ਤੋਂ ਇੱਕ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਪੰਜਾਬ ਪੁਲਿਸ
ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰ ਉਹਦੇ ਲਈ?
ਅ, ਪੰਜਾਬ ਸਰਕਾਰ ਵੱਲੋਂ ਤੇ ਸਾਡੀ ਪੰਜਾਬ ਪੁਲਿਸ ਡੀਜੀਪੀ ਸਾਹਿਬ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਮੁਹਿੰਮ ਪੰਜਾਬ ਦੇ ਵਿੱਚ ਵਿੱਢੀ ਗਈ ਹੈ। ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਕੇ ਨਸ਼ਿਆਂ ਤੋਂ ਜਿਹੜਾ ਹੈਗਾ ਨਸ਼ਿਆਂ ਦੇ ਕੋਹੜ ਨੂੰ ਵੱਢਣ ਦੇ ਲਈ ਉਹਨਾਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਅਸੀਂ। ਉਸੇ ਲੜੀ ਦੇ ਤਹਿਤ ਐਸਐਸਪੀ ਬਠਿੰਡਾ ਵੱਲੋਂ ਜਿਹੜਾ ਹੈਗਾ ਚੌਦਾਂ ਤੇ ਪੰਦਰਾਂ ਸੈਪਟੈਂਬਰ ਦਾ ਇੱਕ ਹਾਕੀ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂਗੇ ਬਠਿੰਡਾ ਦੇ ਵਿੱਚ ਰਜਿੰਦਰਾ ਕਾਲਜ ਦੇ ਗਰਾਊਂਡ ਦੇ ਵਿੱਚ, ਜਿੱਥੇ ਕਿ ਇੱਥੇ ਟੂਰਨਾਮੈਂਟ ਕਰਾ ਕੇ ਅ, ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਨਸ਼ਿਆਂ ਨਾਲੋਂ ਤੋੜ ਕੇ ਖੇਡਾਂ ਵੱਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਪਲੇਅਰ ਸਰ ਆ ਰਹੇ ਆ? ਕਿਸ ਤਰ੍ਹਾਂ ਇਨਵੀਟੇਸ਼ਨ ਦਿੱਤਾ ਗਿਆ? ਖੁੱਲ੍ਹਾ ਸੱਦਾ ਹੈ ਜਾਂ ਕੋਈ ਟੀਮਾਂ ਸਿਲੈਕਟ ਕੀਤੀਆਂ ਨੇ?
ਜਿਹੜੀਆਂ ਟੀਮਾਂ ਆ ਰਹੀਆਂ, ਉਹ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਿਹੜੇ ਹਾਕੀ ਦੇ ਜ਼ੋਨ ਚੱਲ ਰਹੇ ਆ, ਜਿੱਥੇ ਜਿੱਥੇ ਹਾਕੀ ਦੇ ਸੈਂਟਰ ਚੱਲ ਰਹੇ ਆ ਪੂਰੇ ਜ਼ਿਲ੍ਹੇ ਬਠਿੰਡੇ ਦੇ ਵਿੱਚ, ਉਹ ਸਾਡੇ ਅੱਠ ਸੈਂਟਰ ਚੱਲ ਰਹੇ ਆ। ਅੱਠੇ ਟੀਮਾਂ ਸਾਡੇ ਕੋਲੇ ਆ ਰਹੀਆਂ ਨੇ। ਦੋ ਸਾਡੇ ਕੋਲੇ ਲੜਕੀਆਂ ਦੀਆਂ ਜਿਹੜੀਆਂ ਬਠਿੰਡੇ ਦੇ ਵਿੱਚ ਟੀਮਸ ਹੈਗੀਆਂ ਉਹ ਹੋਣਗੀਆਂ। ਟੋਟਲ ਸਾਡੇ ਦਸ ਟੀਮਾਂ ਭਾਗ ਲੈ ਰਹੀਆਂ ਨੇ। ਦਰਸ਼ਕਾਂ ਨੂੰ ਅਸੀਂ ਖੁੱਲ੍ਹਾ ਸੱਦਾ ਸੱਦਾ ਦੇ ਰਹੇ ਹਾਂ। ਦੋਨੇ ਦਿਨ ਜਿਹੜਾ ਹੈਗਾ ਦਰਸ਼ਕ ਆ ਕੇ ਇਹ ਟੂਰਨਾਮੈਂਟ ਦਾ ਹਿੱਸਾ ਬਣਨ ਤੇ ਰੌਣਕ ਨੂੰ ਵਧਾਉਣ ਖੇਡ ਮੇਲੇ ਦੀ।